ਅਕਾਲ ਸਾਰੇ ਦੋਸਤਾਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋ। ਆਓ ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਜਿਨ੍ਹਾਂ ਦੇ ਬਾਲੇ ਵੀ ਟੁੱਟ ਗਏ, ਜਿਨ੍ਹਾਂ ਦੀਆਂ ਨੀਹਾਂ ਹਿੱਲ ਗਈਆਂ ਉਹ, ਔਰ ਉਹਨਾਂ ਨੂੰ ਤਰਪਾਲਾਂ ਚਾਹੀਦੀਆਂ ਨੇ, ਬਹੁਤ ਸਾਰੀਆਂ ਤਰਪਾਲਾਂ ਚਾਹੀਦੀਆਂ ਨੇ।
ਹੂੰ
ਔਰ ਜਿਨ੍ਹਾਂ ਦੇ ਜਿਹੜਾ ਡੰਗਰ ਮਾਲ ਹੈ, ਜਿਵੇਂ ਡੇਰਿਆਂ ਤੇ ਹੈ, ਕਈ ਡੁੱਬ ਚੁੱਕੇ ਨੇ, ਠੀਕ ਹੈ, ਉੱਥੇ ਉਹਨਾਂ ਦੇ ਕੋਲ ਇਸ ਟਾਈਮ ਦੇ ਉੱਤੇ ਚਾਰਾ ਵੀ ਨਹੀਂ ਹੈਗਾ।
ਹੂੰ ਠੀਕ ਹੈ।
ਸੋ ਅੱਜ ਸਾਨੂੰ ਪਹਿਲੇ ਦਿਨ ਇੱਕ ਦਿਨ ਸਾਨੂੰ ਅਮਨ ਸਾਡੇ ਜਿਹੜੇ ਅਮਨ ਜੀ ਸਾਡੇ ਪ੍ਰਧਾਨ ਨੇ, ਉਹਨਾਂ ਨੇ ਸਾਨੂੰ ਫੀਡ ਭੇਜੀ ਸੀਗੀ। ਅੱਜ ਸਾਨੂੰ ਨਾਭਾ ਤੋਂ ਸਾਡੇ ਐਮਐਲਏ ਸਾਹਿਬ ਨੇ, ਮਾਨ ਸਾਹਿਬ, ਉਹਨਾਂ ਨੇ ਸਾਨੂੰ ਚਾਰੇ ਦਾ ਜਿਹੜਾ ਅਚਾਰ ਦਾ ਟਰੱਕ ਭੇਜਿਆ ਹੈ। ਅਦਰਵਾਈਜ਼ ਸਾਡੇ ਕੋਲ ਕੋਈ ਹੈਲਪ ਨਹੀਂ ਆ ਰਹੀ ਕਿਸੇ ਵੀ ਤਰੀਕੇ ਦੀ।
ਹੂੰ
ਜੋ ਵੀ ਹੈਗੀਆਂ ਨੇ ਥੋੜ੍ਹੀਆਂ ਬਹੁਤੀਆਂ ਤਰਪਾਲਾਂ ਅਸੀਂ ਗਵਰਨਮੈਂਟ ਵੱਲੋਂ ਮੰਗਵਾਉਂਦੇ ਹਾਂ, ਡੀਸੀ ਮੈਮ ਨੂੰ ਫੋਨ ਕਰਕੇ ਮੰਗਵਾਉਂਦੇ ਹਾਂ, ਜਾਂ ਖੁਦ ਆਪਣੇ ਪੱਲਿਓਂ ਅਸੀਂ ਇਹ ਸਾਰੀਆਂ ਚੀਜ਼ਾਂ ਕਰ ਰਹੇ ਹਾਂ। ਬਟ ਮੈਂ ਆਪਣੇ ਫੇਸਬੁੱਕ ਦੇ ਉੱਤੇ ਵੀ ਪਾਇਆ ਸੀਗਾ ਕਿ ਸਾਨੂੰ ਇੱਥੇ ਰਾਜਾ ਸਾਂਸੀ ਦੇ ਵਿੱਚ ਸਭ ਤੋਂ ਜ਼ਿਆਦਾ ਲੋੜ ਹੈ, ਸਾਨੂੰ ਚਾਰੇ ਦੀ ਲੋੜ ਹੈ, ਸਾਨੂੰ ਤਰਪਾਲਾਂ ਦੀ ਲੋੜ ਹੈ, ਠੀਕ ਹੈ। ਰਾਸ਼ਨ ਤੇ ਚਲੋ ਠੀਕ ਹੈ, ਲੰਗਰ ਲੱਗਦਾ ਹੈ, ਗੁਰੂ ਦੇ ਘਰ ਲੰਗਰ ਲੱਗਦਾ ਹੈ, ਸਾਰਿਆਂ ਨੂੰ ਮਿਲ ਹੀ ਰਿਹਾ ਹੈ। ਬਟ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਸੀਗੀਆਂ, ਤਰਪਾਲਾਂ ਦੀ, ਚਾਰੇ ਦੀ ਲੋੜ ਹੈ, ਫੀਡ ਦੀ ਲੋੜ ਹੈ।
ਯਾਨੀ ਕਿ ਤੁਸੀਂ ਅ, ਇੱਕ ਪਾਸੇ ਤਾਂ ਟਰੈਕਟਰਾਂ ਦਾ ਹੜ੍ਹ ਆਇਆ ਹੋਇਆ ਹੈ, ਤੁਸੀਂ ਕਹਿ ਰਹੇ ਹੋ ਕਿ ਇੱਥੇ ਸਿਰਫ ਸਰਕਾਰੀ ਮਦਦ ਹੋਈ ਆ, ਉਸ ਤਰੀਕੇ ਦੀ ਮਦਦ ਨਹੀਂ ਹੈ ਜਿਸ ਤਰੀਕੇ ਨਾਲ ਪੰਜਾਬ 'ਚ ਬਾਕੀ ਥਾਵਾਂ ਤੇ ਹੜ੍ਹ ਆਇਆ ਟਰੈਕਟਰਾਂ ਦਾ।
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਇੱਥੇ ਸਿਰਫ ਕੱਲ੍ਹ ਜਸ ਬਾਜਵਾ ਜੀ ਆਏ ਸੀਗੇ ਕੱਲ੍ਹ ਸ਼ਾਮੀ, ਉਹਨਾਂ ਨੇ ਅੱਜ ਸਾਨੂੰ ਇੱਕ ਟਰਾਲੀ ਭੇਜੀ ਹੈ ਫੀਡ ਦੀ। ਅਦਰਵਾਈਜ਼ ਇੱਥੇ ਸਾਨੂੰ ਕੋਈ ਇੰਨੀ ਜ਼ਿਆਦਾ ਹੈਲਪ ਨਹੀਂ ਮਿਲ ਰਹੀ ਹੈਗੀ।
ਪਿੰਡਾਂ ਦੇ ਵਿੱਚ ਕੀ ਕੀ ਨੁਕਸਾਨ ਹੋਇਆ ਜਿਹੜੇ ਤੁਸੀਂ ਅਫੈਕਟਡ ਕਹਿੰਦੇ ਹੋ ਕਿ ਅ, ਪਾਣੀ ਘਰਾਂ 'ਚ ਵੜ ਗਿਆ ਹੈ ਜਾਂ ਲੈਂਟਰ ਡਿੱਗੇ ਨੇ, ਕਿਸ ਤਰੀਕੇ ਦੇ ਹਾਲਾਤ ਨੇ?
ਖੂਹ ਹੈ ਜੀ ਸਰਕਾਰ ਦੇ। ਰਾਜਸਥਾਨ, ਹਰਿਆਣਾ ਤੇ ਪੰਜਾਬ ਨੇ ਤਾਂ ਹੈਲਪ ਕਰਨੀ ਕਰਨੀ ਸੀ, ਫੁੱਲ ਕੀਤੀ ਹੈ। ਟਰੈਕਟਰਾਂ ਵਾਲੇ ਬਾਈ ਜੀ ਕਹਿ ਰਹੇ ਆ ਲੋਕਾਂ ਨੇ ਦੋ ਦੋ ਮਹੀਨਿਆਂ ਦਾ ਰਾਸ਼ਨ ਜੋੜ ਲਿਆ। ਮਤਲਬ ਇੰਨੇ ਕੁ ਟਰੈਕਟਰ ਗਏ ਆ, ਇੰਨੇ ਕੁ ਥਾਂ ਤੋਂ ਰਾਸ਼ਨ ਆਇਆ ਵੀ ਜੇ ਉਹਨਾਂ ਨੂੰ ਵੰਡ ਕੇ ਠੱਲ ਦਈਏ ਨਾ ਤੇ ਅੱਧੇ ਪੰਜਾ ਅੱਧੇ ਪੰਜਾਬ ਦਾ ਗੇੜਾ ਆ ਜਾਊਗਾ। ਤੇ ਇੱਥੇ ਇੱਕ ਸੋਚਣ ਵਾਲੀ ਗੱਲ ਹੈ ਕਿ ਮੈਡਮ ਜੀ, ਜਿਹੜੀ ਗੱਲ ਸੋਨੀਆ ਮਾਨ ਜੀ ਤੁਸੀਂ ਕਹਿ ਰਹੇ ਆ ਵੀ ਤੁਹਾਡੀ ਸਰਕਾਰ ਤੁਹਾਡੇ ਕਹੇ ਤੇ ਸਿਰਫ ਇੱਕ ਪਿੰਡ ਨੂੰ ਰਾਸ਼ਨ ਜਾਂ ਤਰਪਾਲਾਂ ਜਾਂ ਜ਼ਰੂਰਤਮੰਦ ਚੀਜ਼ਾਂ ਨਹੀਂ ਭੇਜ ਸਕਦੀ। ਇੱਕ ਤੁਹਾਡਾ ਐਮ ਐਲ ਏ ਉਹ ਦਵਾਈਆਂ ਵੰਡਦਾ ਫਿਰਦਾ, ਉਹਦੇ ਕੋਲ ਵੀ ਹੋਰ ਕੰਮ ਹੈ ਨਹੀਂ, ਜਾਂ ਲੋਕਾਂ ਨੂੰ ਅਪੀਲ ਕਰਦਾ। ਉਹਦੀ ਮੈਂ ਵੀਡੀਓ ਪਾਊਂਗਾ ਥੋੜ੍ਹੇ ਟਾਈਮ ਦੇ ਵਿੱਚ, ਉਹ ਵੀ ਤੁਸੀਂ ਦੇਖ ਲੈਣਾ। ਸੋਨੀਆ ਮਾਨ ਜੀ, ਠੀਕ ਹੈ ਤੁਹਾਡੇ ਕੋਲ ਕੋਈ ਚੀਜ਼ ਨਹੀਂ ਪਹੁੰਚਿਆ, ਪਰ ਇੱਕ ਸੋਚਣ ਵਾਲੀ ਗੱਲ ਹੈ, ਇਹ ਪੱਤਰਕਾਰ ਨੂੰ ਸਵਾਲ ਨਹੀਂ ਆਇਆ, ਸੋਚਣ ਵਾਲੀ ਗੱਲ ਹੈ ਵੀ ਤੁਸੀਂ ਖੁਦ ਮੌਜੂਦਾ ਉੱਥੋਂ ਦੇ ਮਤਲਬ ਕਿਸੇ ਵੀ ਅਹੁਦੇ 'ਤੇ ਹੈ ਜਾਂ ਤੁਹਾਡਾ ਹਲਕਾ ਹੈ, ਤੁਸੀਂ ਨਵੇਂ ਆਏ, ਮੈਨੂੰ ਧਿਆਨ ਨਹੀਂ ਇਸ ਚੀਜ਼ ਦਾ ਵੀ ਤੁਸੀਂ ਐਮ ਐਲ ਏ ਕਿ ਕਿਸ ਅਹੁਦੇ 'ਤੇ ਹੈ। ਤੁਹਾਡੇ ਕਹੇ 'ਤੇ ਜੇ ਤੁਹਾਡੀ ਸਰਕਾਰ ਇੱਕ ਪਿੰਡ